ਰਾਮਯ ਕਾਲੀਦਾਲ ਸਾਭਾ ਦਾ ਮੰਤਰੀ ਸੁਰਜੀਤ ਸਿੰਘ ਰਖੜਾ ਨੇ ਪਟਿਆਲਾ ਦੇ ਰਖੜਾ ਪਿੰਡ ਦੇ ਵਿੱਚ ਗ੍ਰੰਤੀ ਸਿੰਘਾ ਦੇ ਮੰਦਰ ਦੇ ਪੁਜਾਰੀਆਂ ਨੂੰ ਸਰੋਪਾ ਪਾ ਕੇ ਤੇ ਨਕਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ। ਠੀਕ ਹੈ ਜੀ ਰੋਲ ਹੈ ਅੱਜ ਵਿਜੀਲ ਦੇ ਕੈਮਰਾ ਰੋਲ ਹੈ ਵੀ ਰੋਲ ਕੀ ਦੇਖਦੇ ਹੋ ਅੱਜ ਕਿ ਅੱਜ ਜਨਰਪਾਲ ਸਾਹਿਬ ਵੱਲੋਂ ਇੱਥੇ ਰਸ਼ਪੇਟ ਕੀਤੀ ਜਾ ਰਹੀ ਕਿਵੇਂ ਦੇਖੋ ਸਾਲੇ ਇਹ ਬਹੁਤ ਵਧੀਆ ਰਖੜਾ ਸਾਹਿਬ ਵੱਲੋਂ ਕਦਮ ਚੱਕਿਆ ਗਿਆ ਜੀ ਜੋ ਅੱਜ ਗ੍ਰੰਤੀ ਸਿੰਘਾਂ ਦਾ ਪ੍ਰੋਪਰ ਸਤਕਾਰ ਨਹੀਂ ਹੋ ਰਿਹਾ ਅੱਜ ਕੱਲ ਗ੍ਰੰਤੀ ਸਿੰਘਾਂ ਦੇ ਬੇਡੇ ਜਿਹੜੇ ਬੱਚੇ ਨੇ ਉਹ ਇਸ ਲੈਂਡ 'ਚ ਪੈਣ ਨੂੰ ਨਹੀਂ ਤਿਆਰ ਕਿਉਂਕਿ ਇਹ ਸਤਕਾਰ ਹੀ ਨਹੀਂ ਬਣਦਾ ਇਸ ਗ੍ਰੰਤੀ ਸਿੰਘਾਂ ਨੂੰ ਪੂਰਾ ਮਿਲਦਾ ਪਰ ਇਹ ਰਖੜਾ ਸਾਹਿਬ ਦੀ ਪਹਿਲਾਂ ਹੀ ਇਹ ਬੜੀ ਉੱਚੀ ਸ਼ਖਸੀਅਤ ਨੇ ਇਹਨਾਂ ਨੇ ਇੱਕ ਪਹਿਲ ਕਦਮੀ ਕਰਕੇ ਜੋ ਗੁਰੂ ਘਰ ਦੇ ਕੇਵਲ ਗਰੰਥੀ ਸਿੰਘ ਨਹੀਂ ਉਹ ਪੰਡਤਾਂ ਦੇ ਪੰਡਤ ਹੋਣ ਚਾਹੇ ਮੰਦਰ ਚ ਚਾਹੇ ਮੌਲਵੀ ਚਾਹੇ ਕਿਸੇ ਵੀ ਸਥਾਨ ਤੇ ਸੇਵਾ ਕਰਦੇ ਨੇ ਉਹ ਸਾਰਿਆਂ ਦਾ ਮਾਣ ਸਨਮਾਨ ਕਰ ਰਹੇ ਨੇ ਇਹ ਬਹੁਤ ਵੱਡੀ ਗੱਲ ਹੈ ਜੋ ਤਰਾਸ਼ਦੀ ਹੈ ਆਪਣੇ ਵਿਚ ਇਹ ਸਭ ਤੋਂ ਵੱਡਾ ਸਤਕਾਰ ਗੁਰੂ ਘਰ ਦੇ ਗਰੰਤੀਆਂ ਦਾ ਪੰਡਤਾਂ ਦਾ ਮੌਲਵੀਆਂ ਦਾ ਹੋਣਾ ਚਾਹੀਦਾ ਜੋ ਆਪਾਂ ਨੂੰ ਰੱਬ ਦਾ ਸੁਨੇਹਾ ਦਿੰਦੇ ਨੇ ਪਰ ਉਹ ਦੁਨੀਆ ਸਤਕਾਰ ਨਹੀਂ ਕਰਦੀ ਇਹ ਰਖੜਾ ਸਾਹਿਬ ਬਹੁਤ ਉੱਚੀ ਸ਼ਖਸੀਅਤ ਦੇ ਮਾਲਕ ਨੇ ਜੋ ਉਹ ਪਹਿਲ ਕਦਮੀ ਕਰ ਰਹੇ ਨੇ ਜੋ ਗੁਰੂ ਘਰ ਦੇ ਗਰੰਤੀਆਂ ਦਾ ਪੰਡਤਾਂ ਦਾ ਮੌਲਵੀਆਂ ਦਾ ਹੋਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਸਾਰੇ ਧਰਮਾਂ ਨੂੰ ਇੱਕ ਉਪਜੀਵਕਾ ਵਾਸਤੇ ਰਾਸੀ ਦਾਨ ਕਰ ਰਹੇ ਨੇ ਜੋ ਮਹਾਰਾਜ ਕਿਰਪਾ ਕਰਨ ਇਹਨਾਂ ਦਾ ਦਾਨ ਇਹ ਥਾਏ ਪਾਉਣ ਇਹਨਾਂ ਨੂੰ ਹੋਰ ਅੱਗੇ ਤੋਂ ਬਹੁਤ ਉੱਚੇ ਪੱਧਰ ਤੇ ਵੱਡੇ ਲੈਵਲ ਤੇ ਇਹੋ ਜਿਹੇ ਸੇਵਾਵਾਂ ਕਰਨ ਦਾ ਸਮਾਜ ਸੇਵਾ ਕਰਨ ਦਾ ਪਰਮਾਤਮਾ ਬਾਲ ਉਤਮ ਗਿਆਰ ਬਖਸ਼ ਦੇ ਰਹਿਣ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਓਤੇ ਜਿਹੜਾ ਗੁਰੂ ਕਰਦੇ ਫੀਰ ਲਈ ਕਿਸੇ ਨੂੰ ਦੇਖ ਰਹੇ ਹੋ ਕਿੰਨੇ ਟਾਈਮ ਤੋਂ ਸ਼ੁਰੂ ਕੀਤਾ ਕਿੰਨੇ ਟਾਈਮ ਤੱਕ ਚੱਲ ਰਿਹਾ ਹੈ ਦੇਖੋ ਐਤ ਕੀ ਬੜੀ ਮਾੜੀ ਥਾਵਰ ਸੀ ਕਿ ਗੁਰਦਾਸਪੁਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਰਨਤਾਰਨ ਦੇ ਵਿੱਚ ਆਪਣਾ ਜਨਾ ਹੈ ਆ ਸਾਰਾ ਏਰੀਆ ਜਿੰਨਾ ਬਾਰਡਰ ਦਾ ਏਰੀਆ ਹੈ ਉੱਥੇ ਬਹੁਤ ਬੜਾ ਨੁਚਾਨ ਹੋਇਆ ਸੀਗਾ। ਫਾਜ਼ਲਾ ਜੀ ਤਵਾਹੀ ਹੋ ਗਈ ਸੀਗੀ। ਬਸ ਦੇਖਣ ਦੀ ਗੱਲ ਹੈ ਹੀ ਨਹੀਂ ਸੀ। ਜੋ ਅਸੀਂ ਫੈਸਲਾ ਕੀਤਾ ਕਿ ਆਪਾਂ ਨੂੰ ਵੀ ਇਹਦੇ ਵਿੱਚ ਮਦਦ ਕਰਨੀ ਚਾਹੀਦੀ। ਉੱਥੋਂ ਜਿੱਥੇ ਜ਼ਿੰਮੇਵਾਰ ਦੀ ਮਦਦ ਦੀ ਗੱਲ ਸੀਗੀ, ਜਿੱਥੇ ਬਾਕੀ ਗੱਲਾਂ ਦੀ ਮਦਦ ਦੀ ਗੱਲ ਸੀਗੀ, ਉੱਥੇ ਨਾਲ ਇਹ ਵੀ ਆਈ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਉੱਤੇ ਵੀ ਅਸਰ ਪੈਂਦਾ। ਜਿਹੜੇ ਮੰਦਰ ਦੇ ਵਿੱਚ ਪੁਜਾਰੀ ਬੈਠਾ ਹੈ, ਉਹਤੇ ਵੀ ਅਸਰ ਹੁੰਦਾ। ਜੇ ਲੋਕਾਂ ਕੋ ਕੁਝ ਨਹੀਂ ਰਹੂਗਾ ਤਾਂ ਉਹ ਵਿਚਾਰੇ ਦਾ ਵੀ ਕੀ ਬਿਜਾਰਾ ਹੋਊਗਾ ਤੇ ਫੈਲਾ ਕੀਤਾ ਵੀ ਆਪਾਂ ਇਹਨਾਂ ਨੂੰ ਵੀ ਘੱਟੋੜ 5-5000 ਰੁਪਏ ਦਈਏ ਉੱਥੇ ਅਸੀਂ ਸਾਰੇ ਦੇਖ ਕੇ ਆਏ ਸੀ ਫਿਰ ਗੱਲ ਹੋਈ ਕਿ ਜੇ ਵੀ ਉੱਥੇ ਦੇਖਦੇ ਆ ਤਾਂ ਆਪਾਂ ਇੱਥੇ ਵੀ ਸਾਡੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ ਪਾਣੀ ਚਾਹੇ ਘਟਾ ਹੋਇਆ ਹੈ ਇੱਕ ਇੱਥੇ ਬਿਮਾਰੀ ਪੈ ਗਈ ਉਹ ਬਿਮਾਰੀ ਨਾਲ ਫਸਲਾਂ ਦੀ ਤਬਾਹੀ ਹੋ ਗਈ ਤੇ ਫਿਰ ਸੋਚਿਆ ਵੀ ਕਿ ਇੱਥੇ ਵੀ ਆਪਾਂ ਇਹਨਾਂ ਦਾ ਇਹ ਫੋੜਲਾ ਮਤ ਕਰੀਏ ਉਸ ਮੱਦੇ ਦੇ ਤਹਿਤ ਅੱਛੇ ਰੱਖਿਆ ਪਹਿਲਾਂ ਇਸ ਮਾਇਆ ਰੱਖਿਆ ਸੀ ਤੇ ਅੱਜ ਇਹ ਰਖੜੀ ਪਿੰਡ ਦੇ ਵਿੱਚ ਰੱਖਿਆ ਕਿ ਸਾਰਿਆਂ ਨੂੰ ਆਪਾਂ ਮਾਨ ਸਨਮਾਨ ਨਹੀਂ ਹੁੰਦਾ ਸਤਕਾਰ ਨਹੀਂ ਦੀ ਕਿ 5000 ਰੁਪਏ ਰੱਖੋ ਤਕੜਾ ਹੋ ਜਾਣਾ ਥੋੜਾ ਹੋ ਜਾਣਾ ਪਰ ਇਹ ਇੱਕ ਮਾਨ ਸਨਮਾਨ ਹੁੰਦਾ ਹੈ ਉਹ ਮਾਨ ਸਨਮਾਨ ਜਾਇ ਇੱਥੇ ਰੱਖਿਆ ਤਕੜਾ ਸਨਮਾਨ ਕਿੰਨੀ ਰਾਜਨੀਤੀ ਬੋਲਦੀ ਹੈ ਦੇਖੋ ਟੋਟਲ ਤਾਂ 10 ਕਰੋੜ ਰੁਪਏ ਜੀ ਬਾਕੀ ਇੱਥੇ ਦੇਖਦੇ ਆ ਕਿ ਇੱਥੇ ਕਿੰਨੇ ਨੇ ਫਿਰ ਸਾਰੇ ਸਾਰੀ ਜਗ੍ਹਾ ਤੇ ਰੱਖਿਆ ਹੋਇਆ ਹੈ ਫਿਰ ਰਾਜਨੇਵੀ ਰੱਖਿਆ ਹੈ ਅ ਕੜਾਈ ਸਾਹਿਬ ਵੀ ਰੱਖਿਆ ਹੈ ਆਪਣਾ ਭਾਂਡੇ ਵੀ ਰੱਖਿਆ ਹੈ ਇਧਰ ਸਿਰੂ ਵਰਤੀ ਵੀ ਰੱਖਿਆ ਹੈ ਸਾਰੀ ਤਕਰੀਮ ਤਕਰੀਮ ਜਿੱਥੇ ਸਾਡੀ ਏਰੀਆ ਪੈਂਦਾ ਹੈ ਨਹੀਂ ਇਹ ਮੈਂ ਆਪਣੀ ਕੰਚੀ ਅੱਜ ਤੱਕ ਰੱਖਿਆ ਰੱਖਣ ਤੋਂ ਤੁਹਾਨੂੰ ਲੱਗਦਾ ਐਸਜੀਪੀਸੀ ਨੇ ਆਪਣਾ ਬਰਨ ਦਾ ਰੋਲ ਨਵਾਇਆ ਜਿਹੜੇ ਕਾਰਨ ਪ੍ਰਚਾਰਕ ਨੇ ਇਹ ਕਾਲਪਤਖ ਸਾਹਿਬ ਦੇ ਵੀ ਸਮੇਂ ਸਮੇਤੇ ਹੁਕਮ ਰਹੇ ਨੇ ਆਦੇਸ਼ ਰਹੇ ਨੇ ਵੀ ਉਹਨਾਂ ਦਾ ਜੀਵਨ ਚੁਪਣ ਲਈ ਕਿਹੜਾ ਐਸਟੀਪੀਸੀ ਵੀ ਜਿਹੜਾ ਉੱਪਰ ਹੈ ਤੁਹਾਨੂੰ ਲੱਗਦਾ ਵੀ ਐਸਟੀਪੀਸੀ ਦਾ ਸਹੀ ਰੋਲ ਨਾ ਹੈ ਦੇਖੋ ਇਸ ਜਗ੍ਹਾ ਦੇ ਉੱਤੇ ਜੋ ਵੀ ਜਿੰਨਾ ਕਰ ਰਿਹਾ ਮੈਂ ਸਿਰ ਤੇ ਇਹ ਗੱਲ ਕਹਿ ਰਿਹਾ ਕਿ ਹੜਾਂ ਦੇ ਵਿੱਚ ਜੋ ਜਿੰਨੀ ਮਤ ਕਰ ਰਿਹਾ ਉਹਦਾ ਤੁਹਾਨੂੰ ਸਨਮਾਨ ਨਹੀਂ ਕਰਨੀ ਚਾਹੀਦਾ ਸ਼ੌਣ ਕਮੇਟੀ ਆਪਣੀ ਜਗ੍ਹਾ ਤੇ ਕਰ ਰਹੀ ਹੈ ਇੱਥੇ ਕੋਈ ਬਰੋਜ਼ ਨਹੀਂ ਚਾਹੀਦਾ ਕਿਸੇ ਨੂੰ ਮਾਰਨਾ ਨਹੀਂ ਚਾਹੀਦਾ ਕੋਈ ਬੰਦ ਕਰ ਸਕਦਾ ਹੈ ਕੋਈ ਘੱਟ ਕਰ ਸਕਦਾ ਹੈ ਮੈਂ ਕਿਹਾ ਸਹਾਰਾ ਕਰ ਲੈਣਾ ਹੈ ਹਰ ਬੰਦਾ ਉਹਦੇ ਵਿੱਚ ਕੰਟਰੀਬਿਊਟ ਕਰ ਰਿਹਾ ਜੋ ਵੀ ਹੈ ਅੱਜ ਇਕੱਲੇ ਆਪਾਂ ਹੀ ਨਹੀਂ ਕਰ ਰਹੇ ਸਾਰੀ ਦੁਨੀਆ ਤੋਂ ਲੋਕ ਆਏ ਨੇ ਸਰਕਾਰ ਵੀ ਆਈ ਹੈ ਸੈਂਟਰੀ ਸਰਕਾਰ ਵੀ ਹੈ ਦੂਜੇ ਸਟੇਟਾਂ ਦੀ ਸਰਕਾਰਾਂ ਵੀ ਆਈਆਂ ਨੇ ਹਰ ਬੰਦਾ ਇਨਵੋਲ ਹੋਇਆ ਸੋ ਆਪਣੀ ਡਿਊਟੀ ਬੰਦਦੇ ਉਹ ਕਿ ਜਿਹੜਾ ਜਿੰਨਾ ਕੰਮ ਕਰਾਵਾ ਐਪਰੀਸ਼ੀਏਟ ਕਰੀਏ ਆ ਗੱਲਾਂ ਫਿਰ ਬਾਅਦ ਵਿੱਚ ਕਰਾਂਗੇ ਜੋ ਕੋਈ ਪੋਲੀਟੀਕਲ ਕੰਡਰਾਨੇ ਜਾਂ ਕੋਈ ਕਿਸੇ ਨੇ ਘੱਟ ਕਰਿਆ ਹੈ ਕਿਸੇ ਨੇ ਵੱਧ ਕਰਿਆ ਇਹ ਬਾਅਦ ਚ ਗੱਲਾਂ ਕਰਾਂਗੇ ਪਰ ਅੱਜ ਤਾਂ ਜਿਹੜਾ ਬੰਦਾ ਜਿੰਨੀ ਗੱਲ ਕਰ ਰਿਹਾ ਉਹਨੂੰ ਐਪਰੀਸ਼ੀਏਟ ਕਰਨਾ ਹੈ ਸ਼੍ਰੋਮਣੀ ਕਮੇਟੀ ਆਪਣੀ ਜਗ੍ਹਾ ਤੇ ਕਰ ਰਹੀ ਹੈ ਵਧੀਆ ਕਰ ਰਹੀ ਹੈ ਉਹ ਵੀ ਕਾ ਤੇ ਜੋਸ਼ੀ ਅਕਾਲ ਤੱਕ ਜਦਰ ਸਾਹਿਬ ਨੇ ਕਿਹਾ ਉਹ ਤਾਂ ਖੈ ਉਹਦੇ ਪਹਿਰਾ ਦੇਣਾ ਚਾਹੀਦਾ ਉਹ ਸਾਡੇ ਲਈ ਹੁਕਮ ਹੈ ਉਹ ਹੁਕਮ ਹੈ ਉਹ ਜੋ ਕਹਿੰਦੇ ਨੇ ਜਿੰਮੇ ਕਹਿੰਦੇ ਨੇ ਉਹ ਬਿਲਕੁਲ ਸਾਨੂੰ ਇਨਵੇਂ ਨੇ ਪੂਰਾ ਕਰਨਾ ਚਾਹੀਦਾ ਠੀਕ ਹੈ ਬਹੁਤ ਸ਼ੁਕਰੀਆ ਆਪਰਾ ਕੋਸ਼ਿਸ਼ ਕਰਨਾ ਆਮ ਹਮਨ ਫੈਸਲ میں یہی ਰੱਖਣੇ ਸਹੀ ਹੂ ਕਿ ਐਸਾ ਦੇਖਦੇ ਆਪ ਰੱਖਾ ਸਾਹਿਬ ਨਾਲ ਰਾਸ਼ੀ ਬਾਟੇ ਜਾਂ ਆਪ ਕੋ ਵੀ ਮੋਲਵੀ ਨੂੰ ਵੀ ਆਪ ਰਾਸ਼ੀ ਬਾਟੇ ਕਿਹਦਾ ਮਸੂਦਾ ਬੁਜੀਏ ਪੰਜਾਬ ਕਾ ਪਹਿਲੇ ਸੇ ਹੀ ਇਸ ਚੀਜ਼ ਮੇ ਬਹੁਤ ਬੜਾ ਨਾਮ ਹੈ یہاں پہ بھائی چارگی کی جو مثال ہے وہ پورے ہندوستان میں کسی اسٹیٹ میں نہیں ہے اب چونکہ جیسا بھائی چارہ یہاں دیکھنے میں ملتا ہے میں ویسے تو اتر پردیس سے آتا ہوں میں کئی اسٹیٹ میں گیا ہوا ہوں لیکن ایسا معاملہ میں نے کہیں نہیں دیکھا جو یہاں بھائی چارگی آپس میں رہن سہن ہے کوئی کسی طرح کا بھید بھاؤ نہیں ہے کوئی کسی سے حسد نہیں رکھتا کوئی کسی کے خلاف نہیں چلتا سب آپس میں آپ نے بھی دیکھا ہوگا جب باہر آئی تو اس میں ہمارے اتر پردیش سے بھی اور باقی اور اسٹیٹ سے بھی پنجاب کی جو ہے مدد ہوئی ہے کیوں ہوئی آپ کو پتہ ہے یہ اس لیے ہوئی کیونکہ پنجاب کے لوگ اس کے قابل ہیں جب یہ سب سے زیادہ مدد کرتے ہیں جب ان پر آن پڑی تو پھر پورا ہندوستان ان سے پیچھے نہیں رہا وجہ یہی ہے کہ ان کا دل بہت بڑا ہے پنجاب کے لوگوں کا اور میں تو یہی کہتا ہوں کہ بھئی جیسے پنجاب کے لوگ ہیں اگر پورے ہندوستان میں ایسے ہی لوگ ہو جائیں تو ان پھر نفرت مٹ جائے گی ਜੀ ਹੋਰ ਇਹ ਹੈ ਬਸ ਬਹੁਤ ਬਤਨ ਹੈ